ਪੰਜਾਬ ਸਰਕਾਰ ਦੇ ਵੱਲੋਂ ਝੋਨੇ ਦੀ ਲਵਾਈ ਗਿਆਰਾਂ ਜੂਨ ਤੋਂ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਬਠਿੰਡਾ ਰੇਲਵੇ ਸਟੇਸ਼ਨ ਉੱਪਰ ਵੱਡੀ ਗਿਣਤੀ ਵਿੱਚ ਪ੍ਰਵਾਸੀ ਮਜ਼ਦੂਰ ਤਾਂ ਪੁੱਜ ਰਹੇ ਨੇ, ਲੇਕਿਨ ਕਿਸਾਨਾਂ ਨੂੰ ਮਜ਼ਦੂਰ ਨਾ ਮਿਲਣ ਦੇ ਚੱਲਦਿਆਂ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਬਾਰੇ ਗੱਲਬਾਤ ਕਰਦਿਆਂ ਪ੍ਰਵਾਸੀ ਮਜ਼ਦੂਰਾਂ ਨੇ ਕਿਹਾ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਆ ਕੇ ਝੋਨੇ ਦੀ ਲਵਾਈ ਦਾ ਕੰਮ ਕਰਦੇ ਨੇ। ਮਜ਼ਦੂਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਸ ਜ਼ਮੀਂਦਾਰ ਦੇ ਵੱਲੋਂ ਬੁਲਾਇਆ ਗਿਆ ਹੈ, ਉਸ ਦੇ ਖੇਤਾਂ ਦੇ ਵਿੱਚ ਹੀ ਜਾਣਗੇ। ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਪਿਛਲੇ ਦੋ ਦਿਨ ਤੋਂ ਲਗਾਤਾਰ ਰੇਲਵੇ ਸਟੇਸ਼ਨ ਉੱਤੇ ਆ ਕੇ ਮਜ਼ਦੂਰਾਂ ਨੂੰ ਲੱਭ ਰਹੇ ਨੇ ਅਤੇ ਮਜ਼ਦੂਰਾਂ ਨੂੰ ਨਾਲ ਲਿਜਾਣ ਦੀ ਕੋਸ਼ਿਸ਼ ਜੋ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਮਜ਼ਦੂਰ ਉਹਨਾਂ ਨਾਲ ਚੱਲਣ ਨੂੰ ਤਿਆਰ ਨਹੀਂ ਹਨ, ਜਿਸ ਦੇ ਚੱਲਦੇ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
चौदह पंद्रह साल से यहाँ आ रहे हैं।
कैसा रहता है काम यहाँ पर?
काम ठीक ही लगता है।
कितना दिहाड़ी रहती है?
दिहाड़ी तो यहाँ ठेका पर काम करते हैं, जितना जोर लगाते हैं उतना पैसा बन जाता है। आठ सौ, नौ सौ, हज़ार ऐसा बन जाता है हम लोग को। जैसा काम करते हैं वैसा बनता है। ठेका पर काम होता है हम लोग को।
ਲੈ ਸਮੱਸਿਆ ਤਾਂ ਹੈਗੀ ਆ, ਹੁਣ ਲੈਣ ਆਏ ਆ। ਦੇਖੋ, ਇਹ ਹਜੇ ਰੇਟ ਰੂਟ ਦਾ ਕਲੀਅਰ ਨਹੀਂ। ਇਹ ਕਹਿੰਦੇ ਇੱਕ ਅੱਧਾ ਦਿਨ ਦੇਖਦੇ ਆ, ਕੋਈ ਕਹਿੰਦਾ ਰੋਟੀ ਖਾਂਦੇ ਆ, ਕੋਈ ਕਹਿੰਦਾ ਫੇਰ ਗੱਲ ਕਰਦੇ ਆ, ਕਹੀ ਜਾਂਦੇ ਆ।
ਪਹਿਲੇ ਵੀ ਲੇਬਰ ਲੈ ਕੇ ਆਉਂਦੇ ਸੀ ਉਹ?
ਹਾਂ, ਪਹਿਲਾਂ ਲੇਬਰ ਲੈ ਕੇ ਜਾਂਦੇ, ਉਹ ਲੇਬਰ ਮਗਰ ਸਾਡੀ ਆਊਗੀ, ਉਹ ਤਾਂ ਪੱਕੀ ਆਊਗੀ। ਉਹ ਫਿਰ ਗਿਆਰਾਂ ਨੂੰ ਸਮੱਸਿਆ ਤਾਂ ਇਹ ਵੀ ਮੀਂਹ ਮੂੰਹ ਕੰਨੀ ਦੇਖਦੇ ਆ ਲੋਕ ਹਜੇ ਕੁਛ ਕੁਛ ਹਜੇ ਲੇਬਰ ਨਹੀਂ ਆ ਰਹੀ। ਅੱਗੇ ਲੇਟ ਸੀ ਨਾ, ਉਹਦਾ ਕਰਕੇ ਹੌਲੀ ਹੌਲੀ ਲੇਬਰ ਆਉਂਦੀ ਆ।
ਬਹੁਤ ਸਮੱਸਿਆ ਜੀ, ਬਹੁਤ ਜ਼ਿਆਦਾ ਸਮੱਸਿਆ ਸਾਨੂੰ ਤਾਂ ਇਸ ਚੀਜ਼ ਦੀ ਵੀ ਲੇਬਰ ਦੋ ਤਿੰਨ ਦਿਨ ਹੋ ਗਏ ਆ ਰਹੀ ਹੈਗੀ ਤੇ ਚੱਲ ਨਹੀਂ ਰਹੀ ਸਾਡੇ ਨਾਲ ਬਸ।
ਕੋਈ ਦਿਹਾੜੀ ਘੱਟ ਵੱਧ ਨੂੰ ਵੀ ਲੈ ਕੇ ਸਮੱਸਿਆ ਕਿ ਨਹੀਂ?
ਨਹੀਂ, ਕੁਛ ਮੂੰਹੋਂ ਬੋਲਣ ਦਾ ਸਹੀ ਜੀ, ਕੁਛ ਨਹੀਂ ਬੋਲਦੇ ਰਹੇ ਹਲੇ, ਮੂੰਹੋਂ ਬੋਲਦੇ ਨਹੀਂ ਨਾ ਘੱਟ ਵੱਧ, ਕੁਛ ਨਹੀਂ ਦੱਸਦੇ ਨਹੀਂ, ਕੁਛ ਦੱਸਣ ਤਾਂ ਸਹੀ ਸਾਨੂੰ।
ਕਿੰਨੇ ਦਿਨਾਂ ਤੋਂ ਆ ਰਹੇ ਹੋ ਤੁਸੀਂ ਇੱਥੇ?
ਸਾਨੂੰ ਦੋ ਦਿਨ ਹੋ ਗਏ ਜੀ ਆਉਂਦਿਆਂ ਨੂੰ।
ਅੱਜ ਕਿੰਨੇ ਘੰਟੇ ਹੋ ਗਏ?
ਅੱਜ ਦੋ ਤਿੰਨ ਘੰਟੇ ਹੋ ਗਏ ਜੀ ਆਉਂਦਿਆਂ ਨੂੰ, ਦੋ ਵਜੇ ਦੇ ਆਏ ਵੇ ਅਸੀਂ।
ਬਠਿੰਡਾ ਤੋਂ jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।